Sat Sri Akal Ji Sarya Nu। ਅੱਜ ਅਸੀਂ ਬਣਾਵਾਂਗੇ ਆਂਵਲੇ ਦੇ ਚਟਪਟੇ ਲੱਡੂ। ਆਂਵਲੇ ਦੇ ਗੁਣਾਂ ਬਾਰੇ ਸਾਨੂੰ ਸਾਰਿਆਂ ਨੂੰ ਪਤਾ ਹੋਣ ਦੇ ਬਾਵਜੂਦ ਵੀ ਅਸੀਂ ਜੇ ਖਾਈਏ ਤੇ ਇੱਕ ਤੋਂ ਵੱਧ ਆਂਵਲਾ ਅਸੀਂ ਬਿਲਕੁਲ ਨਹੀਂ ਖਾ ਸਕਦੇ, ਕਿਉਂਕਿ ਇਹਦਾ ਸਵਾਦ ਬਹੁਤ ਹੀ ਖੱਟਾ ਤੇ ਕਸੈਲਾ ਹੁੰਦਾ ਹੈ। ਇਸ ਕਰਕੇ ਆਂਵਲੇ ਦੇ ਜਿਹੜੇ ਦੋ ਤਰ੍ਹਾਂ ਦੇ ਚਟਪਟੇ ਤੇ ਮਿੱਠੇ ਲੱਡੂ ਮੈਂ ਬਣਾਏ ਨੇ, ਇਹ ਵੱਡਿਆਂ ਦੇ ਨਾਲ ਨਾਲ ਬੱਚਿਆਂ ਨੂੰ ਵੀ ਬਹੁਤ ਹੀ ਪਸੰਦ ਆਣਗੇ। ਇੱਕ ਲੱਡੂ ਦੇ ਵਿੱਚ ਚਾਰ ਤੋਂ ਪੰਜ ਆਂਵਲਿਆਂ ਜਿੰਨੀ ਤਾਕਤ ਸਾਨੂੰ ਮਿਲੇਗੀ ਤੇ ਇਸ ਤਰੀਕੇ ਨਾਲ ਬਣੇ ਹੋਏ ਲੱਡੂ ਫ੍ਰਿਜ ਵਿੱਚ ਅਗਲੇ ਸੀਜ਼ਨ ਤੱਕ ਬਿਲਕੁਲ ਵੀ ਖਰਾਬ ਨਹੀਂ ਹੋਣਗੇ। ਸੋ ਆਂਵਲੇ ਦੇ ਲੱਡੂ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਮੈਂ ਲਿੱਤੇ ਨੇ ਅੱਠ ਸੌ ਗ੍ਰਾਮ ਆਂਵਲੇ, ਜਿਨ੍ਹਾਂ ਨੂੰ ਕਿ ਮੈਂ ਚੰਗੀ ਤਰ੍ਹਾਂ ਧੋ ਕੇ ਸੁਕਾ ਲਿੱਤਾ ਹੈ। ਹੁਣ ਅਸੀਂ ਆਂਵਲਿਆਂ ਨੂੰ ਕੱਦੂਕਸ ਕਰਾਂਗੇ। ਆਂਵਲੇ ਨੂੰ ਅਸੀਂ ਮੋਟੇ ਵਾਲੇ ਹਿੱਸੇ ਤੋਂ ਕੱਦੂਕਸ ਕਰਾਂਗੇ। ਸੋ ਆਂਵਲੇ ਦੇ ਲੱਡੂ ਨੂੰ ਹੋਰ ਜ਼ਿਆਦਾ ਤਾਕਤਵਰ ਬਣਾਉਣ ਵਾਸਤੇ ਮੈਂ ਲਿੱਤੀ ਹੈ ਡੇਢ ਸੌ ਗ੍ਰਾਮ ਫਰੈਸ਼ ਹਲਦੀ। ਹਲਦੀ ਨੂੰ ਵੀ ਮੈਂ ਚੰਗੀ ਤਰ੍ਹਾਂ ਛਿੱਲ ਕੇ ਧੋ ਲਿੱਤਾ ਹੈ। ਤੁਸੀਂ ਦੇਖ ਸਕਦੇ ਹੋ ਕਿ ਮੇਰੇ ਹੱਥ ਬਹੁਤ ਜ਼ਿਆਦਾ ਪੀਲੇ ਹੋ ਗਏ ਨੇ। ਜੇ ਤੁਸੀਂ ਚਾਹੋ ਤੇ ਹਲਦੀ ਨੂੰ ਛਿੱਲਣ ਲੱਗਿਆਂ ਤੇ ਕੱਦੂਕਸ ਕਰਨ ਲੱਗਿਆਂ ਗਲਵਜ਼ ਵੀ ਪਾ ਸਕਦੇ ਹੋ। ਹਲਦੀ ਨੂੰ ਵੀ ਅਸੀਂ ਹੁਣ ਮੋਟੀ ਸਾਈਡ ਤੋਂ ਹੀ ਕੱਦੂਕਸ ਕਰ ਲਵਾਂਗੇ। ਸੋ ਜਿਹੜੀ ਥਾਲੀ ਦੇ ਵਿੱਚ ਮੈਂ ਆਂਵਲਿਆਂ ਨੂੰ ਕੱਦੂਕਸ ਕੀਤਾ ਸੀ, ਉਸੇ ਥਾਲੀ ਦੇ ਵਿੱਚ ਹਲਦੀ ਨੂੰ ਵੀ ਮੈਂ ਕੱਦੂਕਸ ਕਰ ਲਿੱਤਾ ਹੈ। ਜੇ ਤੁਸੀਂ ਚਾਹੋ ਤੇ ਹਲਦੀ ਦੀ ਕੁਆਂਟੀਟੀ ਥੋੜੀ ਜਿਹੀ ਵਧਾ ਵੀ ਸਕਦੇ ਹੋ ਤੇ ਘਟਾ ਵੀ ਸਕਦੇ ਹੋ। ਜੇ ਤੁਸੀਂ ਚਾਹੋ ਤੇ ਆਂਵਲੇ ਤੇ ਹਲਦੀ ਨੂੰ ਮਿਕਸਰ ਦੇ ਵਿੱਚ ਗ੍ਰਾਈਂਡ ਵੀ ਕਰ ਸਕਦੇ ਹੋ, ਪਰ ਗ੍ਰਾਈਂਡ ਕੀਤੀ ਹੋਈ ਹਲਦੀ ਤੇ ਆਂਵਲੇ ਦਾ ਜਿਹੜਾ ਮਿਕਸ ਹੈ ਉਹਨੂੰ ਭੁੰਨਣਾ ਬਹੁਤ ਔਖਾ ਹੋ ਜਾਏਗਾ। ਤੇ ਅਸੀਂ ਆਪਣੇ ਲੱਡੂਆਂ ਨੂੰ ਇਸ ਤਰੀਕੇ ਨਾਲ ਬਣਾਉਣਾ ਹੈ ਕਿ ਉਹ ਲੰਬੇ ਟਾਈਮ ਤੱਕ ਚੱਲਣ ਤੇ ਬਿਲਕੁਲ ਖਰਾਬ ਨਾ ਹੋਣ। ਇਸ ਕਰਕੇ ਕੱਦੂਕਸ ਕਰਨਾ ਹੀ ਬਹੁਤ ਵਧੀਆ ਆਪਸ਼ਨ ਹੈ, ਕਿਉਂਕਿ ਇਹਦੇ ਨਾਲ ਆਂਵਲੇ ਤੇ ਹਲਦੀ ਅਸੀਂ ਬਹੁਤ ਚੰਗੀ ਤਰ੍ਹਾਂ ਭੁੰਨ ਸਕਨੇ ਹਾਂ, ਜਿਹਦੇ ਨਾਲ ਕਿ ਲੰਬੇ ਟਾਈਮ ਤੱਕ ਜਿਹੜੇ ਲੱਡੂ ਨੇ ਉਹ ਖਰਾਬ ਨਹੀਂ ਹੋਣਗੇ। ਹੁਣ ਮੈਂ ਪੈਨ ਦੇ ਵਿੱਚ ਇੱਕ ਚਮਚ ਭਰ ਕੇ ਦੇਸੀ ਘਿਓ ਪਾ ਦਿੱਤਾ ਹੈ। ਜਿਵੇਂ ਹੀ ਘਿਓ ਗਰਮ ਹੋ ਜਾਏਗਾ, ਨਾਲ ਹੀ ਕੱਦੂਕਸ ਕੀਤਾ ਹੋਇਆ ਆਂਵਲਾ ਤੇ ਹਲਦੀ ਪੈਨ ਦੇ ਵਿੱਚ ਪਾ ਦੇਵਾਂਗੇ ਤੇ ਜਿੰਨਾ ਵੀ ਜੂਸ ਥਾਲੀ ਦੇ ਵਿੱਚ ਹੋਏਗਾ ਉਹ ਵੀ ਜੂਸ ਅਸੀਂ ਇਸ ਪੈਨ ਦੇ ਵਿੱਚ ਪਾ ਦੇਵਾਂਗੇ ਤੇ ਮੀਡੀਅਮ ਫਲੇਮ ਤੇ ਆਂਵਲੇ ਤੇ ਹਲਦੀ ਨੂੰ ਅਸੀਂ ਚੰਗੀ ਤਰ੍ਹਾਂ ਭੁੰਨਾਂਗੇ ਤੇ ਲੋੜ ਪੈਣ ਤੇ ਅਸੀਂ ਦੇਸੀ ਘਿਓ ਥੋੜਾ ਥੋੜਾ ਕਰਕੇ ਵਿੱਚ ਐਡ ਕਰਾਂਗੇ। ਆਂਵਲੇ ਦਾ ਮਿਕਸ ਮੈਨੂੰ ਥੋੜਾ ਡਰਾਈ ਲੱਗਦਾ ਪਿਆ ਸੀ, ਇਸ ਕਰਕੇ ਮੈਂ ਇੱਕ ਚਮਚ ਭਰ ਕੇ ਦੇਸੀ ਘਿਓ ਦਾ ਹੋਰ ਐਡ ਕੀਤਾ ਹੈ। ਘਿਓ ਪਾ ਕੇ ਫਿਰ ਦੁਬਾਰਾ ਅਸੀਂ ਆਂਵਲੇ ਤੇ ਹਲਦੀ ਨੂੰ ਚੰਗੀ ਤਰ੍ਹਾਂ ਭੁੰਨਣਾ ਹੈ। ਆਂਵਲੇ ਤੇ ਹਲਦੀ ਨੂੰ ਅਸੀਂ ਉਦੋਂ ਤੱਕ ਭੁੰਨਾਂਗੇ ਜਦੋਂ ਤੱਕ ਕਿ ਇਹਦਾ ਕਲਰ ਬਿਲਕੁਲ ਚੇਂਜ ਨਹੀਂ ਹੋ ਜਾਂਦਾ। ਤੁਸੀਂ ਦੇਖ ਸਕਦੇ ਹੋ ਕਿ ਜਿਵੇਂ ਜਿਵੇਂ ਆਂਵਲਾ ਤੇ ਹਲਦੀ ਭੁੰਨਦੇ ਪਏ ਨੇ, ਨਾਲ ਨਾਲ ਇਹਨਾਂ ਦਾ ਕਲਰ ਚੇਂਜ ਹੋਈ ਜਾ ਰਿਹਾ ਹੈ। ਕਿਉਂਕਿ ਅਸੀਂ ਆਂਵਲੇ ਤੇ ਹਲਦੀ ਦੇ ਗੁਣਾਂ ਨੂੰ ਬਣਾਏ ਰੱਖਣਾ ਹੈ, ਇਸ ਕਰਕੇ ਬਿਲਕੁਲ ਲੋ ਮੀਡੀਅਮ ਫਲੇਮ ਤੇ ਹੀ ਅਸੀਂ ਇਹਨਾਂ ਨੂੰ ਭੁੰਨਾਂਗੇ, ਕਿਉਂਕਿ ਇੱਕਦਮ ਹਾਈ ਫਲੇਮ ਤੇ ਭੁੰਨਣ ਨਾਲ ਆਂਵਲਾ ਤੇ ਹਲਦੀ ਜਲਦੀ ਭੁੰਨੇ ਤੇ ਜਾਣਗੇ, ਪਰ ਇਹਨਾਂ ਦੇ ਜਿਹੜੇ ਗੁਣ ਨੇ ਉਹ ਘਟ ਜਾਣਗੇ। ਥੋੜੀ ਦੇਰ ਭੁੰਨਣ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਆਂਵਲਾ ਦੀ ਕੁਆਂਟੀਟੀ ਬਿਲਕੁਲ ਘਟ ਗਈ ਹੈ ਤੇ ਪੈਨ ਦੇ ਵਿੱਚ ਸਾਨੂੰ ਘਿਓ ਵੀ ਨਜ਼ਰ ਆਉਣ ਲੱਗ ਪਿਆ ਹੈ। ਇਸ ਦਾ ਮਤਲਬ ਹੈ ਕਿ ਆਂਵਲਾ ਸਾਡਾ ਬਹੁਤ ਹੀ ਵਧੀਆ ਭੁੰਨਿਆ ਗਿਆ ਹੈ। ਹੁਣ ਅਸੀਂ ਗੈਸ ਬੰਦ ਕਰ ਦੇਵਾਂਗੇ ਤੇ ਆਂਵਲੇ ਦੇ ਮਿਕਸ ਨੂੰ ਇੱਕ ਥਾਲੀ ਦੇ ਵਿੱਚ ਕੱਢ ਲਵਾਂਗੇ ਤੇ ਠੰਡਾ ਹੋਣ ਵਾਸਤੇ ਰੱਖ ਦੇਵਾਂਗੇ। ਤੇ ਜਿਵੇਂ ਹੀ ਇਹ ਮਿਕਸ ਠੰਡਾ ਹੋ ਜਾਏਗਾ, ਨਾਲ ਹੀ ਅਸੀਂ ਮਿਕਸਰ ਦੇ ਵਿੱਚ ਪਾ ਕੇ ਇਹਨੂੰ ਚੰਗੀ ਤਰ੍ਹਾਂ ਗ੍ਰਾਈਂਡ ਕਰ ਲਵਾਂਗੇ। ਹਲਦੀ ਪਾਣ ਕਰਕੇ ਕਲਰ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਹੀ ਪਿਆਰਾ ਕਲਰ ਆਇਆ ਹੈ ਆਂਵਲੇ ਦਾ।
ਸੋ ਥੋੜਾ ਥੋੜਾ ਮਿਕਸ ਅਸੀਂ ਮਿਕਸਰ ਦੇ ਵਿੱਚ ਪਾਈ ਜਾਵਾਂਗੇ ਤੇ ਗ੍ਰਾਈਂਡ ਕਰੀ ਜਾਵਾਂਗੇ ਤੇ ਸਾਰੇ ਮਿਕਸ ਨੂੰ ਅਸੀਂ ਇੱਕ ਪਰਾਤ ਵਿੱਚ ਕੱਢੀ ਜਾਵਾਂਗੇ। ਸੋ ਇਸ ਤਰ੍ਹਾਂ ਹੌਲੀ ਹੌਲੀ ਕਰਕੇ ਮੈਂ ਸਾਰਾ ਮਿਕਸ ਪੀਸ ਲਿੱਤਾ ਹੈ। ਹੁਣ ਇਸ ਆਂਵਲੇ ਤੇ ਹਲਦੀ ਦੇ ਮਿਕਸ ਦੇ ਵਿੱਚ ਅਸੀਂ ਥੋੜੇ ਜਿਹੇ ਮਸਾਲੇ ਐਡ ਕਰਾਂਗੇ। ਲੱਡੂਆਂ ਨੂੰ ਮਿੱਠਾ ਬਣਾਉਣ ਵਾਸਤੇ ਹੁਣ ਅਸੀਂ ਇਸ ਮਿਕਸ ਦੇ ਵਿੱਚ ਗੁੜ ਐਡ ਕਰਾਂਗੇ। ਸੋ ਗੁੜ ਬਹੁਤ ਜ਼ਿਆਦਾ ਸੌਫਟ ਸੀ, ਇਹਨੂੰ ਮੈਂ ਚਾਕੂ ਦੇ ਨਾਲ ਹੀ ਬਰੀਕ ਬਰੀਕ ਕੱਟ ਲਿੱਤਾ ਹੈ ਤੇ ਹੁਣ ਆਪਣੇ ਟੇਸਟ ਦੇ ਅਕੋਰਡਿੰਗ ਅਸੀਂ ਗੁੜ ਆਂਵਲੇ ਦੇ ਵਿੱਚ ਐਡ ਕਰ ਦਵਾਂਗੇ। ਸੋ ਆਂਵਲਾ ਤੇ ਹਲਦੀ ਨੂੰ ਭੁੰਨਣ ਤੋਂ ਬਾਅਦ ਜਿੰਨਾ ਮਿਕਸ ਹੈ ਓਨਾ ਹੀ ਮੈਂ ਗੁੜ ਐਡ ਕੀਤਾ ਹੈ। ਅੱਧੇ ਤੋਂ ਥੋੜਾ ਘੱਟ ਚਮਚ ਮੈਂ ਸਫੇਦ ਨਮਕ ਦਾ ਪਾਇਆ ਹੈ ਤੇ ਸਫੇਦ ਨਮਕ ਤੋਂ ਥੋੜਾ ਜਿਹਾ ਜ਼ਿਆਦਾ ਮੈਂ ਕਾਲਾ ਨਮਕ ਪਾਇਆ ਹੈ। ਅੱਧੇ ਤੋਂ ਥੋੜਾ ਜਿਹਾ ਘੱਟ ਚਮਚ ਮੈਂ ਹੀਂਗ ਪਾਈ ਹੈ। ਇੱਕ ਚਮਚ ਦੇ ਕਰੀਬ ਮੈਂ ਭੁੰਨਿਆ ਹੋਇਆ ਜੀਰਾ ਪਾਊਡਰ ਪਾਇਆ ਹੈ। ਇੱਕ ਚਮਚ ਤੋਂ ਥੋੜਾ ਜਿਹਾ ਘੱਟ ਮੈਂ ਜਿੰਜਰ ਪਾਊਡਰ ਪਾਇਆ ਹੈ। ਤੁਸੀਂ ਜਿੰਜਰ ਪਾਊਡਰ ਦੀ ਜਗ੍ਹਾ ਤੇ ਸ਼ੁਰੂ ਵਿੱਚ ਫਰੈਸ਼ ਜਿੰਜਰ ਨੂੰ ਕੱਦੂਕਸ ਕਰਕੇ ਆਂਵਲੇ ਤੇ ਹਲਦੀ ਨਾਲ ਇਕੱਠਾ ਹੀ ਭੁੰਨ ਸਕਦੇ ਹੋ। ਤੇ ਹੁਣ ਮੈਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਹੱਥ ਨਾਲ ਮਿਕਸ ਕਰ ਲਵਾਂਗੀ ਤੇ ਜਿਹੜੀ ਗੁੜ ਦੀ ਛੋਟੀ ਛੋਟੀ ਡਲੀਆਂ ਰਹਿ ਗਈਆਂ ਸੀ ਉਹਨਾਂ ਨੂੰ ਹੱਥ ਨਾਲ ਹੀ ਮੈਸ਼ ਕਰ ਲਵਾਂਗੇ। ਸੋ ਮੈਂ ਕਾਲੀ ਮਿਰਚ ਪਾਣੀ ਭੁੱਲ ਗਈ ਸੀ, ਇਸ ਕਰਕੇ ਮੈਂ ਹੁਣ ਥੋੜੀ ਜੀ ਅੱਧੇ ਤੋਂ ਥੋੜੀ ਜਿਹੀ ਘੱਟ ਚਮਚ ਫਰੈਸ਼ ਕੁੱਟੀ ਹੋਈ ਕਾਲੀ ਮਿਰਚ ਪਾਈ ਹੈ, ਕਿਉਂਕਿ ਹਲਦੀ ਦੇ ਨਾਲ ਕਾਲੀ ਮਿਰਚ ਪਾਣੀ ਬਹੁਤ ਹੀ ਜ਼ਰੂਰੀ ਹੈ। ਫਿਰ ਮੈਂ ਇਹਦੇ ਵਿੱਚ ਥੋੜੀ ਜੀ ਅਜਵਾਇਨ ਐਡ ਕੀਤੀ ਹੈ, ਅੱਧਾ ਚਮਚ ਦੇ ਕਰੀਬ। ਥੋੜੀ ਜੀ ਹੋਰ ਕਾਲੀ ਮਿਰਚ ਪਾਈ ਹੈ ਪੀਸੀ ਹੋਈ ਤੇ ਥੋੜਾ ਜਿਹਾ ਕਾਲਾ ਨਮਕ ਐਡ ਕੀਤਾ ਹੈ। ਫਿਰ ਇਹਨਾਂ ਮਸਾਲਿਆਂ ਨੂੰ ਅਸੀਂ ਆਂਵਲੇ ਦੇ ਨਾਲ ਚੰਗੀ ਤਰ੍ਹਾਂ ਮਿਕਸ ਕਰ ਦਵਾਂਗੇ। ਫਿਰ ਅਸੀਂ ਇਸ ਮਿਕਸ ਨੂੰ ਥੋੜਾ ਜਿਹਾ ਖਾ ਕੇ ਚੈੱਕ ਕਰਾਂਗੇ। ਜੇ ਸਾਨੂੰ ਇਹਦੇ ਵਿੱਚ ਕੋਈ ਮਸਾਲਾ ਘੱਟ ਲੱਗੇਗਾ ਤੇ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਪਾ ਸਕਦੇ ਹੋ। ਸੋ ਮੈਂ ਥੋੜਾ ਜਿਹਾ ਮਿਕਸ ਨੂੰ ਚੈੱਕ ਕੀਤਾ ਹੈ, ਮਿੱਠਾ ਤੇ ਦੂਸਰੇ ਮਸਾਲੇ ਬਿਲਕੁਲ ਪਰਫੈਕਟ ਨੇ। ਹੁਣ ਅਸੀਂ ਲੱਡੂ ਬਣਾਉਣ ਦੀ ਤਿਆਰੀ ਕਰਾਂਗੇ ਤੇ ਲੱਡੂਆਂ ਨੂੰ ਡੈਕੋਰੇਟ ਕਰਨ ਵਾਸਤੇ ਮੈਂ ਨਾਰੀਅਲ ਦਾ ਬੁਰਾਦਾ ਲਿੱਤਾ ਹੈ। ਤੁਸੀਂ ਆਪਣੇ ਤਰੀਕੇ ਨਾਲ ਲੱਡੂਆਂ ਨੂੰ ਡੈਕੋਰੇਟ ਕਰ ਸਕਦੇ ਹੋ, ਕਿਉਂਕਿ ਇਹ ਲੱਡੂ ਥੋੜੇ ਚਟਪਟੇ ਨੇ, ਇਸ ਕਰਕੇ ਅਸੀਂ ਛੋਟੇ-ਛੋਟੇ ਸਾਈਜ਼ ਦੇ ਲੱਡੂ ਬਣਾਵਾਂਗੇ। ਅਸੀਂ ਇਹ ਲੱਡੂ ਚਟਪਟੇ ਬਣਾਏ ਨੇ ਥੋੜੇ ਮਸਾਲੇ ਐਡ ਕਰਕੇ। ਜੇ ਤੁਸੀਂ ਚਾਹੋ ਤੇ ਇਕੱਲੇ ਮਿੱਠੇ ਹੀ ਬਣਾ ਸਕਦੇ ਹੋ। ਤੇ ਲੱਡੂਆਂ ਨੂੰ ਮਿੱਠਾ ਬਣਾਉਣ ਵਾਸਤੇ ਤੁਸੀਂ ਸਾਰੇ ਮਸਾਲੇ ਸਕਿਪ ਕਰ ਦੋਗੇ ਤੇ ਸਿਰਫ ਗੁੜ ਹੀ ਐਡ ਕਰੋਗੇ, ਤੇ ਜੇ ਤੁਸੀਂ ਚਾਹੋ ਵਿੱਚ ਥੋੜੇ ਜਿਹੇ ਡਰਾਈ ਫਰੂਟ ਵੀ ਐਡ ਕਰ ਸਕਦੇ ਹੋ। ਸੋ ਇਸ ਤਰ੍ਹਾਂ ਅਸੀਂ ਚਟਪਟੇ ਲੱਡੂ ਬਣਾ ਕੇ ਤਿਆਰ ਕਰ ਲਿੱਤੇ ਨੇ। ਤੁਸੀਂ ਦੇਖ ਸਕਦੇ ਹੋ ਕਿ ਛੋਟੇ-ਛੋਟੇ ਲੱਡੂ ਬਹੁਤ ਹੀ ਪਿਆਰੇ ਲੱਗਦੇ ਪਏ ਨੇ। ਸੋ ਇਹ ਲੱਡੂਆਂ ਨੂੰ ਹੁਣ ਅਸੀਂ ਪਲੇਟ ਵਿੱਚ ਇੱਕ ਸਾਈਡ ਤੇ ਕੱਢ ਲਵਾਂਗੇ। ਤੇ ਮਿੱਠੇ ਲੱਡੂ ਬਣਾਉਣ ਵਾਸਤੇ ਮੈਂ ਇਸ ਤਰ੍ਹਾਂ ਦੀ ਇੱਕ ਸਿਲੀਕੋਨ ਟਰੇ ਲਿੱਤੀ ਹੈ। ਤੁਸੀਂ ਕਿਸੇ ਵੀ ਤਰ੍ਹਾਂ ਦੇ ਡਿਜ਼ਾਈਨ ਜਾਂ ਫਿਰ ਸਿੰਪਲ ਹੀ ਲੱਡੂ ਬਣਾ ਸਕਦੇ ਹੋ। ਸੋ ਇਹ ਮਿੱਠੇ ਲੱਡੂ ਮੈਂ ਇਸ ਟਰੇ ਵਿੱਚ ਬਣਾਵਾਂਗੀ, ਕਿਉਂਕਿ ਬੱਚੇ ਇਹ ਥੋੜੀ ਡਿਜ਼ਾਈਨ ਵਾਲੀ ਚੀਜ਼ਾਂ ਦੇਖ ਕੇ ਬਹੁਤ ਹੀ ਖੁਸ਼ ਹੁੰਦੇ ਨੇ। ਤੇ ਇਹਨਾਂ ਨੂੰ ਵੀ ਮੈਂ ਨਾਰੀਅਲ ਦੇ ਬੁਰਾਦੇ ਵਿੱਚ ਕੋਟ ਕਰ ਲਵਾਂਗੀ।
ਸੋ ਇਸ ਤਰ੍ਹਾਂ ਰੈਡੀ ਨੇ ਸਾਡੇ ਚਟਪਟੇ ਲੱਡੂ ਤੇ ਮਿੱਠੇ ਲੱਡੂ। ਦੋ ਤਰ੍ਹਾਂ ਦੇ ਲੱਡੂ ਅਸੀਂ ਬਣਾ ਕੇ ਤਿਆਰ ਕੀਤੇ ਨੇ। ਬਹੁਤ ਹੀ ਟੇਸਟੀ ਤੇ ਇੱਕਦਮ ਹੈਲਦੀ ਲੱਡੂ ਬਣ ਕੇ ਤਿਆਰ ਹੋਏ ਨੇ। ਤੇ ਹੁਣ ਜਿੱਥੇ ਅਸੀਂ ਇੱਕ ਆਂਵਲਾ ਬੜੀ ਹੀ ਮੁਸ਼ਕਲ ਨਾਲ ਖਾਂਦੇ ਸੀ, ਹੁਣ ਅਸੀਂ ਚਾਰ ਤੋਂ ਪੰਜ ਆਂਵਲੇ ਇੱਕ ਲੱਡੂ ਦੇ ਰੂਪ ਵਿੱਚ ਖਾ ਲਵਾਂਗੇ ਤੇ ਸਾਨੂੰ ਪਤਾ ਵੀ ਨਹੀਂ ਲੱਗੇਗਾ। ਤੇ ਇਹ ਲੱਡੂ ਇੰਨੇ ਕੁ ਜ਼ਿਆਦਾ ਟੇਸਟੀ ਬਣਦੇ ਨੇ ਕਿ ਜੇ ਬੱਚੇ ਵੀ ਇੱਕ ਵਾਰੀ ਖਾ ਲੈਣਗੇ ਤੇ ਉਹ ਵੀ ਦੁਬਾਰਾ ਦੁਬਾਰਾ ਇਹ ਲੱਡੂ ਤੁਹਾਡੇ ਤੋਂ ਮੰਗ ਮੰਗ ਕੇ ਖਾਣਗੇ, ਕਿਉਂਕਿ ਆਂਵਲੇ ਨਾਲ ਬਣੇ ਹੋਣ ਕਰਕੇ ਇਹ ਲੱਡੂਆਂ ਵਿੱਚ ਵਿਟਾਮਿਨ ਸੀ ਬਹੁਤ ਜ਼ਿਆਦਾ ਹੈ। ਵਿਟਾਮਿਨ ਸੀ ਨੂੰ ਅਸੀਂ ਦੁੱਧ ਜਾਂ ਚਾਹ ਦੇ ਨਾਲ ਨਹੀਂ ਲੈ ਸਕਦੇ, ਇਹਦੇ ਨਾਲ ਸਾਨੂੰ ਫਾਇਦੇ ਦੀ ਬਜਾਏ ਨੁਕਸਾਨ ਵੀ ਹੋ ਸਕਦਾ ਹੈ। ਤੁਸੀਂ ਇਹ ਲੱਡੂਆਂ ਨੂੰ ਸਵੇਰੇ ਖਾਲੀ ਪੇਟ ਜਾਂ ਫਿਰ ਖਾਣਾ ਖਾਣ ਤੋਂ ਬਾਅਦ ਜਾਂ ਪਹਿਲਾਂ ਕਿਸੇ ਵੀ ਟਾਈਮ ਖਾ ਸਕਦੇ ਹੋ, ਕਿਉਂਕਿ ਅਸੀਂ ਆਂਵਲੇ ਨੂੰ ਤੇ ਹਲਦੀ ਨੂੰ ਬਹੁਤ ਹੀ ਚੰਗੀ ਤਰ੍ਹਾਂ ਭੁੰਨਿਆ ਹੈ। ਇਸ ਕਰਕੇ ਤੁਸੀਂ ਅਗਲੇ ਸੀਜ਼ਨ ਤੱਕ ਜ਼ਿਆਦਾ ਕੁਆਂਟੀਟੀ ਵਿੱਚ ਲੱਡੂ ਬਣਾ ਕੇ ਫ੍ਰਿਜ ਦੇ ਵਿੱਚ ਸਟੋਰ ਕਰਕੇ ਰੱਖ ਸਕਦੇ ਹੋ, ਬਿਲਕੁਲ ਵੀ ਖਰਾਬ ਨਹੀਂ ਹੋਣਗੇ। ਤੇ ਜੇ ਤੁਹਾਨੂੰ ਮੇਰੀ ਰੈਸਿਪੀ ਚੰਗੀ ਲੱਗੇ ਤੇ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਫਿਰ ਦੁਬਾਰਾ ਮਿਲਣੀ ਹੈ ਇੱਕ ਨਵੀਂ ਰੈਸਿਪੀ ਦੇ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ।